ਨਸ਼ੇ ਲਈ ਬਦਨਾਮ ਪਿੰਡ ਢੀਂਡਾ ਸੱਸੀਆਂ ਵਿੱਚ ਨਹਿਰੀ ਵਿਭਾਗ ਨੇ ਪਿੰਡ ਦੇ ਇਕਹੱਤਰ ਲੋਕਾਂ ਨੂੰ ਘਰ ਖਾਲੀ ਕਰਨ ਦੇ ਦਿੱਤੇ ਨੋਟਿਸ। ਬੀਤੀ ਪੰਦਰਾਂ ਜੂਨ ਨੂੰ ਪਿੰਡ ਢੀਂਡਾ ਸੱਸੀਆਂ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ ਘਟਨਾ ਦੇ ਅਗਲੇ ਹੀ ਦਿਨ ਪਿੰਡ ਵਿੱਚ ਨਸ਼ਾ ਤਸਕਰੀ ਵਿੱਚ ਸ਼ਾਮਲ ਕਰੀਬ ਛੇ ਘਰਾਂ ਦੇ ਲੋਕ ਪਿੰਡ ਛੱਡ ਕੇ ਚਲੇ ਗਏ ਸਨ ਅਤੇ ਉਹ ਫਰਾਰ ਹੋ ਗਏ ਸਨ ਅਤੇ ਪੁਲਿਸ ਪ੍ਰਸ਼ਾਸਨ ਨੇ ਉਕਤ ਛੇ ਘਰਾਂ ਨੂੰ ਪੂ- ਪੂਰੀ ਤਰ੍ਹਾਂ ਸੀਲ ਕਰ ਦਿੱਤਾ ਸੀ। ਹੁਣ ਇਸ ਮਾਮਲੇ ਵਿੱਚ ਨਵਾਂ ਮੋੜ ਆ ਗਿਆ ਹੈ, ਜਦੋਂ ਨਹਿਰੀ ਵਿਭਾਗ ਦੇ ਉਕਤ ਪਿੰਡਾਂ ਦੇ ਇਕਹੱਤਰ ਲੋਕਾਂ ਨੂੰ ਮਕਾਨ ਖਾਲੀ ਕਰਨ ਦੇ ਨੋਟਿਸ ਜਾਰੀ ਕੀਤੇ ਹਨ, ਜਿਨ੍ਹਾਂ ਵਿੱਚੋਂ ਸਿਰਫ ਛਪੰਜਾ ਲੋਕਾਂ ਨੂੰ ਹੀ ਨੋਟਿਸ ਮਿਲੇ ਹਨ। ਪਿੰਡ ਵਾਸੀਆਂ ਅਤੇ ਪਿੰਡ ਦੀ ਸਰਪੰਚ ਕਮਲੇਸ਼ ਰਾਣੀ ਅਤੇ ਹੋਰ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਨੌਜਵਾਨਾਂ ਦੀ ਮੌਤ ਹੋਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਉਹਨਾਂ ਦੇ ਪਿੰਡ ਵਿੱਚ ਸਰਚ ਅਭਿਆਨ ਚਲਾਇਆ ਜਾਂਦਾ ਹੈ। ਇਸ ਕਾਰਨ ਪਿੰਡ ਵਿੱਚ ਨਸ਼ਿਆਂ ਦੇ ਕਾਰੋਬਾਰ ਦੇ ਸ਼ੱਕੀ ਲੋਕ ਪਿੰਡ ਛੱਡ ਕੇ ਚਲੇ ਗਏ ਹਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੂਨ ਦੇ ਅੰਤ ਵਿੱਚ ਹੀ ਨੋਟਿਸ ਜਾਰੀ ਕਰਕੇ ਉਹਨਾਂ ਨੂੰ ਘਰ ਖਾਲੀ ਕਰਨ ਲਈ ਕਿਹਾ ਗਿਆ ਸੀ, ਪਰ ਹੁਣ ਨਵਾਂ ਮੋੜ ਆਇਆ ਹੈ, ਜਦ ਕਿ ਨਸ਼ੇ ਲਈ ਬਦਨਾਮ ਪਿੰਡ ਢੀਂਡਾ ਸੱਸੀਆਂ ਵਿੱਚ ਨਹਿਰੀ ਵਿਭਾਗ ਨੇ ਪਿੰਡ ਦੇ ਇਕਹੱਤਰ ਲੋਕਾਂ ਨੂੰ ਘਰ ਖਾਲੀ ਕਰਨ ਦੇ ਨੋਟਿਸ ਜਾਰੀ ਕੀਤੇ ਹਨ।
ਮੇਰਾ ਨਾਮ ਵਿੱਕੀ ਹੈ ਜੀ, ਪਿੰਡ ਡੀਡਾ ਸਾਂਸੀਆਂ। ਮਸਲਾ ਜੀ ਇਹ ਨੋਟਿਸ ਆਏ ਆ ਸਾਨੂੰ ਨਹਿਰੀ ਵਿਭਾਗ ਦੇ, ਕਹਿੰਦੇ ਘਰ ਖਾਲੀ ਕਰੋ।
ਵਜ੍ਹਾ?
ਵਜ੍ਹਾ ਨਸ਼ੇ ਦਾ ਮੁੱਦਾ ਹੀ ਹੈ ਮੇਨ, ਉਹੀ ਬੰਦੇ ਮਰੇ ਸੀ, ਉਹਦੇ ਤੇ ਬਾਅਦ ਹੋਇਆ ਬਸ।
ਕਦੋਂ ਦੇ ਰਹਿਣ?
ਪਹਿਲਾਂ ਇਹ ਘੱਟ ਤੋਂ ਘੱਟ ਡੇਢ ਦੋ ਸੌ ਸਾਲ ਪੁਰਾਣਾ ਪਿੰਡ ਆ। ਲਿਖਤੀ 'ਚ ਹੁਣ ਸਾਹਮਣੇ ਹੀ ਆ ਤੁਹਾਡੇ ਕਿ ਤੀਹ ਤਰੀਕ ਨੂੰ, ਹੁਣ ਕਹਿੰਦੇ ਤੀਹ ਤਰੀਕ ਦਾ ਟਾਈਮ ਦਿੱਤਾ।
ਨਹੀਂ ਤੀਹ ਦਾ?
ਤੀਹ ਦਾ ਆਹ ਅੱਜ ਹੀ ਪਤਾ ਲੱਗਾ।
ਨਹੀਂ, ਤੀਹ ਦਾ ਥੋੜਾ ਕਾਹਦਾ?
ਇੱਕ ਇਹ ਛਿਆਂ ਘਰਾਂ ਨੂੰ ਬਾਰਾਂ ਤਰੀਕ ਦਾ ਤੇ ਬਾਕੀਆਂ ਨੂੰ ਕਹਿੰਦੇ ਤੀਹ ਤਰੀਕ ਦਾ।
ਕਿੰਨੇ ਕੁ ਘਰਾਂ ਨੂੰ ਨੋਟਿਸ ਆਇਆ ਜੀ?
ਇਹ ਇਕਹੱਤਰ ਘਰਾਂ ਨੂੰ।
ਵਜ੍ਹਾ?
ਤੇ ਇਹੀ ਚਾਹੁੰਦੇ ਕਿ ਸਾਨੂੰ ਪਿੰਡ 'ਚ ਰਹਿਣ ਦਿੱਤਾ ਜਾਏ, ਡੇਢ ਦੋ ਸੌ।
ਜੇ ਪਿੰਡ 'ਚ ਨਹੀਂ ਰਹਿਣ ਦਿੰਦੇ ਆ।
ਨਹੀਂ ਤੁਹਾਡੀ
ਹੂੰ।
ਜੇ ਅਗਰ ਤੁਹਾਡੀ ਨਹੀਂ ਪ੍ਰਸ਼ਾਸਨ ਸੁਣਦਾ ਜਾਂ ਨਹੀਂ ਗੱਲ ਕਰਦਾ, ਅਗਲਾ ਕੀ ਐਕਸ਼ਨ ਹੋਏਗਾ ਫਿਰ ਤੁਹਾਡਾ?
ਐਕਸ਼ਨ ਕੀ ਆਈ ਤੇ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੱਥੇ ਹੈਗਾ ਸਾਨੂੰ ਰਹਿਣ ਦਿੱਤਾ ਜਾਏ।
ਮੈਂ ਜੀ ਤੁਹਾਡਾ?
ਵਿਜੇ ਕੁਮਾਰ ਜੀ।
ਤੁਸੀਂ?
ਮੇਰੀ ਮਿਸਿਸ ਸਰਪੰਚ ਆ ਸਰ।
ਕੀ ਮਸਲਾ ਹੈ?
ਮਸਲਾ ਹੈ ਸਰ, ਨਹਿਰ ਮਹਿਕਮੇ ਵਾਲਿਆਂ ਨੇ ਸਾਨੂੰ ਨੋਟਿਸ ਭੇਜੇ ਆ ਤੇ ਆ ਕਹਿੰਦੇ ਵੀ ਆ ਆ ਕੇ ਤੇ ਇੱਥੇ ਆ ਕੇ ਹਾਜ਼ਰੀਆਂ ਲਾਓ, ਤੇ ਮੈਂ ਉੱਥੇ ਇੱਕ ਤਰੀਕ ਨੂੰ ਗਿਆ ਸੀ ਤੇ ਇਹਨਾਂ ਨੇ ਮੇਰੀ ਹਾਜ਼ਰੀ ਨਹੀਂ ਲਵਾਈ। ਉਹਦੇ ਬਾਅਦ ਮੇਰੇ ਚਾਰ ਪੰਜ ਬੰਦੇ ਗਏ ਪਿੰਡ ਤੋਂ, ਉਹਨਾਂ ਦੀ ਹਾਜ਼ਰੀਆਂ ਲਵਾਈਆਂ ਇਹਨਾਂ ਨੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਮਿਲਾ ਦਿਓ ਸਾਨੂੰ ਕਿਸੇ ਨੂੰ।
ਨੋਟਿਸ ਕੀ ਘੱਲਿਆ ਉਹਨਾਂ ਨੇ?
ਨੋਟਿਸ ਇਹ ਆ, ਸਾਹਮਣੇ ਆ ਤੁਹਾਡੇ ਆ ਜਿਹੜਾ ਨੋਟਿਸ ਆ, ਇਹੀ ਉਹਨਾਂ ਨੇ ਭੇਜਿਆ ਵੀ ਸਿਰਫ ਉੱਥੇ ਆ ਕੇ ਐਕਸੀਅਨ ਸਾਹਿਬ ਨੂੰ ਮਿਲੋ।
ਮਤਲਬ ਨੋਟਿਸ ਕਿਉਂ, ਮਤਲਬ ਕੀ ਨੋਟਿਸ ਕੀ ਸੀਗਾ, ਕਾਹਦੇ ਵਾਸਤੇ?
ਨੋਟਸ ਤੇ ਇਹ ਗੱਲ ਆ ਵੀ ਕੁਛ ਇੱਥੇ ਬੰਦੇ ਕੋਈ ਨਸ਼ਾ ਨੁਸ਼ਾ ਖਾ ਕੇ ਮਰ ਗਏ, ਪਤਾ ਨਹੀਂ ਨਸ਼ਾ ਖਾ ਕੇ ਮਰ ਗਏ ਜਾਂ ਹੋਰ ਕਿਸੇ ਚੀਜ਼ ਨਾਲ ਮਰ ਗਏ, ਸਾਨੂੰ ਨਹੀਂ ਪਤਾ ਇਸ ਚੀਜ਼ ਦਾ। ਤੇ ਨਸ਼ਾ ਥੋੜ੍ਹਾ ਬਹੁਤਾ ਵਿਕਦਾ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਵਿਕਦਾ ਉਹਦੇ ਤੇ ਪੁਲਿਸ ਨੇ ਜੋ ਕਾਨੂੰਨੀ ਕਾਰਵਾਈ ਬਣਦੀ ਉਹਨਾਂ ਤੇ ਕਰ ਦਿੱਤੀ, ਠੀਕ ਹੈ। ਆਪਾਂ ਵੀ ਉਸ ਚੀਜ਼ ਨਾਲ ਠੀਕ ਹੈ ਸਹਿਮਤ ਹਾਂ, ਜਿਹੜਾ ਅਪਰਾਧ ਕਰੇਗਾ ਉਹ ਭੁਗਤੇਗਾ, ਸਾਡੇ ਨਾਲ ਕੋਈ ਲੈਣ ਦੇਣ ਨਹੀਂ ਉਹਦਾ, ਠੀਕ ਹੈ। ਤੇ ਜੇ ਮਤਲਬ ਸਾਡਾ ਕੋਈ ਕਿਸੇ ਵੀ ਕਿਸੇ ਮਹਿਕਮੇ ਨੂੰ ਜਾਂ ਕਿਸੇ ਨੂੰ ਵੀ ਨਸ਼ੇ ਪ੍ਰਤੀ ਕੋਈ ਸਹਿਯੋਗ ਚਾਹੀਦਾ, ਆਪਾਂ ਸਹਿਯੋਗ ਦਾਂਗੇ। ਤੇ ਜੇ ਇਹ ਗੱਲ ਆ ਵੀ ਘਰ ਹੀ ਸਾਡੇ ਬਾਕੀ ਘਰ ਗਰੀਬਾਂ ਦੇ ਜਿਹੜੇ ਮਤਲਬ ਨਜਾਇਜ਼ ਬੰਦੇ ਆ, ਜਿਹਨਾਂ ਨੂੰ ਪਤਾ ਹੀ ਨਹੀਂ ਇਸ ਚੀਜ਼ ਬਾਰੇ ਵੀ ਯਾਰ ਇਹ ਕਿਉਂ ਸਾਡੇ ਘਰ ਢਾਹ ਢਾਹਣ ਦੀ ਸਕੀਮ ਬਣਾਉਣ ਦੇ, ਕਿਉਂ ਕੁਛ ਬਣ ਪੁੱਟਣ ਦੀ ਸਕੀਮ ਬਣਾ ਦੇ, ਉਹਦਾ ਮੈਨੂੰ ਸਮਝ ਨਹੀਂ ਲੱਗਦੀ ਤੇ ਕਿਉਂ ਇਹ ਮਾੜਾ ਚੰਗਾ ਕੰਮ ਕਰਨ ਦੇ।
ਹੁਣ ਤੁਸੀਂ ਤੁਸੀਂ ਹੁਣ ਨਹਿਰ
ਮੈਂ ਮੈਂ ਸਰ ਗਿਆ, ਮੈਨੂੰ ਹਾਜ਼ਰੀ ਲਵਾਈ, ਮੈਨੂੰ ਤਾਂ ਮਿਲਿਆ ਹੀ ਕੋਈ ਨਹੀਂ। ਤੇ ਮੈਨੂੰ ਕੱਲ੍ਹ ਜੇਈ ਸਾਹਿਬ ਦਾ ਫੋਨ ਆਇਆ ਤੇ ਕਹਿੰਦਾ ਨੋਟਿਸ। ਮੈਂ ਕਿਹਾ ਸਰ ਤੁਸੀਂ ਮੈਨੂੰ ਕੋਈ ਅਫਸਰ ਤੁਹਾਡਾ ਮਿਲਿਆ ਹੀ ਨਹੀਂ ਮੈਨੂੰ, ਐਕਸ਼ਨ ਸਾਹਿਬ ਵੱਲੋਂ ਤੁਸੀਂ ਮੈਨੂੰ ਕਿਹਾ ਮਿਲਣ ਵੱਲੋਂ ਤੇ ਉਹ ਨਹੀਂ ਮਿਲੇ ਮੈਨੂੰ, ਠੀਕ ਹੈ। ਮੈਂ ਉੱਥੇ ਕਿਹਾ ਕਿ ਆਇਆ, ਮੈਂ ਕਿਹਾ ਯਾਰ ਮੈਨੂੰ ਮਿਲਾ ਦਿਓ, ਕਹਿੰਦੇ ਨਹੀਂ ਅਸੀਂ ਨਹੀਂ ਮਿਲਾਉਣਾ।
ਜਿਹੜੇ ਪਹਿਲੇ ਨੋਟਿਸ ਸ਼ੁਰੂ ਤੋਂ ਆਏ ਸੀਗੇ, ਕਿੰਨੇ ਘਰਾਂ ਨੂੰ ਆਏ ਸੀਗੇ?
ਪਹਿਲੇ ਛੇ ਘਰ ਨੂੰ ਨੋਟਿਸ ਆਏ ਸੀ, ਉਹ ਤੋਂ ਬਾਅਦ ਆ ਕਾਫੀ ਟਾਈਮ ਬਾਅਦ ਆਇਆ ਤੀਹ ਤਰੀਕ ਨੂੰ ਮੇਰੇ ਖਿਆਲ 'ਚ ਇਹਨਾਂ ਨੇ ਚੌਵੀ ਤਰੀਕ ਨੂੰ ਉੱਥੋਂ ਦਫ਼ਤਰ ਤੋਂ ਇਸ਼ੂ ਕਰਦੇ, ਦਫ਼ਤਰ ਤੋਂ ਕੱਢਤੇ ਇਹਨਾਂ ਨੇ, ਤੇ ਸਾਨੂੰ ਜਿਹੜਾ ਇਕੱਤੀ ਤਰੀਕ ਨੂੰ ਮਤਲਬ ਰਿਸੀਵਿੰਗ ਸਾਨੂੰ ਇਕੱਤੀ ਤਰੀਕ ਨੂੰ ਇਹਨਾਂ ਨੇ ਦਿੱਤੀ ਵੀ ਆ ਕੇ ਇੱਕ ਤਰੀਕ ਨੂੰ ਹਾਜ਼ਰੀ ਲਓ।
ਉਸ ਤੋਂ ਬਾਅਦ ਕਿਹਾ ਸੀਗਾ
ਹਾਂਜੀ, ਉਹਨਾਂ ਦਾ ਕਹਿਣਾ ਵੀ ਇਹ ਸਾਡੀ ਨਹਿਰ ਮਹਿਕਮੇ ਦੀ ਜਗ੍ਹਾ, ਦੋ ਸੌ ਸਾਲ ਤੋਂ ਪਿੰਡ ਰਹਿ ਰਿਹਾ। ਮੈਂ ਬੇਨਤੀ ਹੈ ਸਰ ਕਰਨਾ ਚਾਹੁੰਦਾ ਵੀ ਦੋ ਸੌ ਸਾਲ ਤੋਂ ਪਿੰਡ, ਦੋ ਸੌ ਸਾਲ ਤੋਂ ਸਰਕਾਰਾਂ ਬਣਦੀਆਂ ਰਹੀਆਂ, ਉਦੋਂ ਕਿਉਂ ਨਹੀਂ ਸਰਕਾਰ ਨੇ ਕਿਸੇ ਨੇ ਇਹਨੂੰ ਕਿਹਾ ਵੀ ਯਾਰ ਘਰ ਢਾਹ ਦਿਓ? ਹੁਣ ਤੇ ਬੱਚਿਆਂ ਨੇ ਪਤਾ ਨਹੀਂ ਕਿੰਨੀ ਕਿੰਨੀ ਮਿਹਨਤ ਕਰਕੇ ਉਹ ਕਿੰਨੀਆਂ ਪੀੜ੍ਹੀਆਂ ਖਤਮ ਹੋ ਗਈਆਂ, ਤੇ ਫਿਰ ਜਾ ਕੇ ਪਹਿਲਾਂ ਛਾਨਾ ਹੀ ਹੈ ਤੇ ਤੇ ਹੁਣ ਇਹਨਾਂ ਨੇ ਪੱਕੇ ਘਰ ਬਣਾਏ ਤੇ ਹੁਣ ਇਹਨਾਂ ਨੇ ਢਾਹਣ ਦੀ ਸਕੀਮ ਬਣਾ ਲਈ। ਇੱਦਾਂ ਨਹੀਂ ਨਾ ਹੁੰਦਾ। ਵੀ ਇਹਨਾਂ ਨੂੰ ਇਹਨਾਂ ਅੱਗੇ ਸਰਕਾਰਾਂ ਅੱਗੇ ਬੇਨਤੀ ਆ ਕਿ ਜਿੱਥੇ ਜਿੱਥੇ ਹੀ ਰਹਿਣ ਦੇ ਜਾਂ ਉੱਥੇ ਰਹਿਣ ਦਿਓ ਤੇ ਜਾਂ ਸਾਨੂੰ ਕਿਤੇ ਜਗ੍ਹਾ ਦੇ ਦਿਓ। ਠੀਕ ਆ।
ਨਸ਼ੇ ਦੇ ਕਾਰਨ ਜਿਹੜਾ ਉਹ ਵੀ ਕਾਰਨ,
ਨਸ਼ੇ ਕਾਰਨ ਹੈ, ਨਸ਼ੇ ਕਰਕੇ ਕੁਛ ਘਰ ਨਸ਼ਾ ਕਰਦੇ ਆ, ਵੇਚਦੇ ਆ ਤੇ ਜਾਂ ਕੋਈ ਕਰਦਾ, ਤੇ ਉਹਦੀ ਵਜ੍ਹਾ ਇਹ ਨਹੀਂ ਹੈ ਕਿ ਵੀ ਸਾਰਾ ਪਿੰਡ ਢਾਹ ਦਿਓ। ਉਹਨਾਂ 'ਤੇ ਕਾਨੂੰਨੀ ਕਾਰਵਾਈ ਹੋ ਰਹੀ, ਪੁਲਿਸ ਨੇ ਸਾਰੀ ਕਾਰਵਾਈ ਕੀਤੀ ਉਹਨਾਂ 'ਤੇ, ਜਿਹੜੀ ਵੀ ਬਣਦੀ ਉਹਨਾਂ 'ਤੇ ਕਾਰਵਾਈ ਸਾਰੀ ਹੋਈ।
ਜੇ ਜੇ ਨਹੀਂ ਇਹ ਅ, ਜਗ੍ਹਾ ਤੁਸੀਂ ਕੀ ਹੈ,
ਅਸੀਂ ਤੇ ਫਿਰ ਇੱਥੇ ਜੋ ਸਾਡਾ ਬਣੇਗਾ ਫਿਰ ਤੇ ਅਸੀਂ ਬੈਠਾਂਗੇ ਰੋਡਾਂ 'ਤੇ, ਬੈਠਾਂਗੇ ਸੜਕਾਂ 'ਤੇ, ਬਾਹਰ ਆਵਾਂਗੇ ਅਸੀਂ, ਫਿਰ ਹੋਰ ਕੀ ਹੈ। ਬੱਚੇ ਵੀ ਸਾਡੇ ਬਾਹਰ ਆਉਣਗੇ ਨਿੱਕੇ ਨਿੱਕੇ, ਜਿਨ੍ਹਾਂ ਨੇ ਸੰਸਾਰ ਦੇਖਿਆ ਹੀ ਨਹੀਂ, ਉਹ ਵੀ ਆਉਣਗੇ ਬਾਹਰ। ਅਸੀਂ ਕਿੱਥੇ ਜਾਣਾ? ਅਸੀਂ ਥੋੜ੍ਹਾ ਇੱਥੇ ਪਹਿਲੋਂ ਘਰ ਬਣਿਆ।
ਤੁਸੀਂ ਕਿਸੇ ਨਾਲ ਪਹੁੰਚ ਕੀਤੀ ਹੈ ਹੁਣ ਤੱਕ ਤੁਹਾਡਾ?
ਆਕਾਸ਼, ਮੈਂ ਪਿੰਡ ਡੀਡਾ ਸਾਂਸੀਆਂ ਦਾ ਰਹਿਣ ਵਾਲਾ। ਮੈਂ ਗੁਰਦਾਸਪੁਰ ਕੋਰਟ 'ਚ ਐਜ਼ ਏ ਮੁੰਸ਼ੀ ਹਾਂ। ਨੋਟਿਸ ਆਇਆ ਜੀ ਸਾਨੂੰ ਇਕੱਤੀ ਤਰੀਕ ਨੂੰ ਨੋਟਿਸ ਮਿਲਿਆ ਜੀ ਸਾਨੂੰ। ਚੌਵੀ ਤਰੀਕ ਨੂੰ ਨੋਟਿਸ ਇਸ਼ੂ ਹੋਇਆ ਸੀ, ਉਹਦੀ ਰਿਸੀਵਿੰਗ ਸਾਨੂੰ ਇਕੱਤੀ ਤਰੀਕ ਨੂੰ ਪਵਾਈ ਇਹਨਾਂ ਨੇ। ਸੱਤ ਦਿਨ ਸਾਡੇ ਤੱਕ ਨੋਟਿਸ ਨਹੀਂ ਪਹੁੰਚਿਆ। ਇੱਕ ਤਰੀਕ ਨੂੰ ਸਾਨੂੰ ਪੇਸ਼ ਹੋਣ ਵਾਸਤੇ ਕਹਿ ਦਿੱਤਾ ਨਹਿਰ ਮਹਿਕਮੇ ਦੇ ਐਕਸੀਅਨ ਸ਼੍ਰੀ ਕਰਨਵੀਰ ਸਿੰਘ ਬੈਂਸ ਕੋਲ। ਅਸੀਂ ਉੱਥੇ ਗਏ, ਮੇਰੇ ਸਰਪੰਚ ਸਾਹਿਬ ਗਏ ਨਾਲ, ਅਸੀਂ ਪਿੰਡ ਦੇ ਹੋਰ ਬੰਦੇ ਗਏ ਜਿਨ੍ਹਾਂ ਨੂੰ ਸਾਨੂੰ ਨੋਟਿਸ ਆਏ ਦੇ ਸੀ। ਅਸੀਂ ਉੱਥੇ ਗਏ, ਅਸੀਂ ਉੱਥੇ ਜਾ ਕੇ ਮਿਲੇ ਹਾਂ। ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਕੋਲ ਆਓ ਜਾਂ ਨਾ ਆਓ, ਸਾਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ, ਅਸੀਂ ਤੁਹਾਡੇ ਖਿਲਾਫ ਹੀ ਚੱਲਣਾ ਹੈ। ਨੋਟਿਸ 'ਚ ਸਾਨੂੰ ਸਰ ਉੱਥੇ ਸਾਨੂੰ ਪੇਸ਼ ਹੋਣ ਵਾਸਤੇ ਕਿਹਾ ਸੀ। ਸਾਡੇ ਕੋਈ ਛੇ ਕੁ ਘਰਾਂ ਨੂੰ ਪਹਿਲੇ ਨੋਟਿਸ ਆਏ ਸੀਗੇ, ਉਹਦੇ ਵਿੱਚ ਉਹਨਾਂ ਨੇ ਪੇਸ਼ੀਆਂ ਆਪਣੀਆਂ ਉੱਥੇ ਭੁਗਤੀਆਂ ਸੀਗੀਆਂ, ਪਰ ਉਹ ਪੇਸ਼ੀਆਂ ਦਾ ਉਹਨਾਂ ਨੂੰ ਕੋਈ ਫਾਇਦਾ ਹੋਇਆ ਨਹੀਂ ਉੱਥੇ ਜਾਣ ਦਾ। ਉਹ ਬਤੌਰ ਨੋਟਿਸ 'ਤੇ ਨੋਟਿਸ ਕੱਢਦੇ ਗਏ।
ਤੇ ਅੱਗੇ ਉਹਨਾਂ ਨੇ ਚੌਥਾ ਪੰਜਵਾਂ ਨੋਟਿਸ ਉਹਨਾਂ ਨੂੰ ਭੇਜਤਾ ਕਿ ਤੁਹਾਡੇ ਕੋਲ ਤੀਹ ਦਿਨ ਦਾ ਟਾਈਮ ਆ, ਤੁਸੀਂ ਆਪਣੇ ਘਰ ਖਾਲੀ ਕਰ ਦੇਵੋ।
ਵਜ੍ਹਾ ਕੀ ਨੋਟਿਸ ਘੱਲਣ ਦੀ?
ਇਹੀ ਕਿ ਜੀ ਤੁਸੀਂ ਇਹ ਨਹਿਰ ਮਹਿਕਮੇ ਦੀ ਜਗ੍ਹਾ ਵਿੱਚ ਰਹਿ ਰਹੇ ਹੋ, ਇਹ ਜਗ੍ਹਾ ਸਰਕਾਰੀ ਆ, ਤੁਸੀਂ ਆਪਣੇ ਘਰ ਨਹਿਰ ਦੇ ਉੱਤੇ ਬਣਾਏ ਹੋਏ ਆ ਤੇ ਇਹ ਜਗ੍ਹਾ ਖਾਲੀ ਕਰੋ। ਜਦ ਕਿ ਇਹ ਸਾਡੇ ਘਰ ਸਾਡੇ ਦੋ ਸੌ ਸਾਲ ਤੋਂ ਸਾਡੇ ਇੱਥੇ ਬਜ਼ੁਰਗ ਰਹਿ ਰਹੇ ਆ, ਸਾਡੇ ਦਾਦੇ ਪੜਦਾਦੇ ਉਹਨਾਂ ਤੋਂ ਵੀ ਪਹਿਲਾਂ ਦਾ ਕਾਫੀ ਇੱਥੇ ਸਾਡਾ ਰਹਿ ਰਹੇ ਆ ਸਾਰੇ। ਤੇ ਹੁਣ ਇੱਥੇ ਆਣ ਕੇ ਅਸੀਂ ਪੱਕੇ ਘਰ ਬਣਾਏ ਹੋਏ ਆ, ਬੜੀ ਮੁਸ਼ਕਲ ਬਣਾਏ ਆ ਅਸੀਂ ਘਰ। ਤੇ ਹੁਣ ਸਾਨੂੰ ਦੋ ਸੌ ਸਾਲ ਤੋਂ ਬਾਅਦ ਇਹ ਨੋਟਿਸ ਆ ਕੇ ਇੱਕਦਮ ਸਾਨੂੰ ਘਰ ਖਾਲੀ ਕਰਨ ਨੂੰ ਕਹਿ ਦਿੱਤਾ ਹੈ ਕਿ ਆਪਣੇ ਘਰ ਖਾਲੀ ਕਰੋ, ਇਹ ਸਰਕਾਰ ਦੀ ਜਗ੍ਹਾ ਹੈ, ਘਰ ਢਾਣੇ ਆ। ਇੱਦਾਂ ਇੱਕਦਮ ਸਾਡੇ ਘਰ ਢਾਹਣ ਨੂੰ ਸਾਨੂੰ ਕਹਿ ਦਿੱਤਾ ਤੇ ਅਸੀਂ ਕਿੱਥੇ ਜਾਵਾਂਗੇ? ਨਸ਼ੇ ਦਾ ਮੁੱਦਾ ਜੀ ਦੇਖੋ, ਜਿਹੜੇ ਬੰਦੇ ਨਸ਼ਾ ਵੇਚਦੇ ਸੀ ਜਾਂ ਜਿਨ੍ਹਾਂ 'ਤੇ ਵੀ ਕੋਈ ਪ- ਪਰਚੇ ਹੋਏ ਆ ਜਾਂ ਕੁਛ ਵੀ ਹੋਇਆ, ਉਹਨਾਂ 'ਤੇ ਬਣਦੀ ਕਰ- ਕਾਰਵਾਈ ਸਰਕਾਰ ਨੇ ਕਰਤੀ ਆ। ਨਸ਼ਾ ਕਿਹੜਾ ਇਕੱਲਾ ਇਸੇ ਪਿੰਡ 'ਚ ਵਿਕਦਾ ਪਿਆ, ਪੂਰੇ ਪੰਜਾਬ 'ਚ ਵਿਕਦਾ ਪਿਆ। ਸਾਰਿਆਂ 'ਤੇ ਪਰਚੇ ਹੋਏ ਕਰਦੇ ਆ। ਕਿੰਨੇ ਕੁ ਲੋਕਾਂ ਦੇ ਘਰ ਘਰ ਢਾਤੇ ਇਹਨਾਂ ਨੇ ਸਰ। ਉਹਦੇ ਵਿੱਚ ਇੱਕ ਗੱਲ ਦੇਖੋ, ਤਿੰਨ ਮੌਤਾਂ ਹੋਈਆਂ, ਉਹ ਤਿੰਨ ਮੌਤਾਂ ਦੇ ਵਿੱਚ ਦੋ ਮੌਤਾਂ ਜਿਹੜੀਆਂ ਸਾਡੇ ਪਿੰਡੋਂ ਪਿੰਡ ਦੇ ਬਾਹਰੋਂ ਪੈਲੀਆਂ ਚੋਂ ਲਾਸ਼ਾਂ ਮਿਲੀਆਂ ਦੋ, ਠੀਕ ਹੈ ਜੀ।
ਕੀ ਤੋਂ ਬਾਅਦ ਕਾਰਵਾਈ ਜਿਹੜੀ
ਇੱਕ ਬਾਈਪਾਸ ਦੀ ਪਰਲੀ ਸਾਈਡ ਤੋਂ ਮਿਲੀ, ਉਹ ਸਾਡੇ ਪਿੰਡ ਦੀ ਹੱਦ ਨਹੀਂ ਹੈਗੀ, ਉਹ ਚੰਗੀ ਪਿੰਡ ਦੀ ਹੱਦ ਆਂਦੀ ਆ, ਉਹ ਵੀ ਸਾਡੇ ਪਿੰਡ 'ਚ ਪਾਤੀ। ਲਾਸ਼ਾਂ ਦੋ ਸਾਡੇ ਪਿੰਡ ਤੋਂ ਲੱਭੀਆਂ, ਉਹਦੇ ਵਿੱਚ ਵਾਂਖੇ ਦੇ ਬੰਦੇ ਇਨਵੋਲਵ ਕੀਤੇ, ਪਨਿਆੜ ਦੇ ਬੰਦੇ ਇਨਵੋਲਵ ਕੀਤੇ। ਉਹ ਕਿਉਂ? ਵੈਰੀਫਿਕੇਸ਼ਨ ਕੀਤੀ ਕਿਸੇ ਦੀ? ਕਿਸੇ ਦੀ ਵੈਰੀਫਿਕੇਸ਼ਨ ਨਹੀਂ ਕੀਤੀ। ਚਲੋ ਜੇ ਕੋਈ ਇੱਕ ਅੱਧਾ ਬੰਦਾ ਵੈਰੀਫਾਈ ਹੋਇਆ, ਤੇਤੀਆਂ ਚੌਤੀਆਂ ਬੰਦਿਆਂ ਤੇ ਇਹਨਾਂ ਨੇ ਪਰਚਾ ਦੇ ਦਿੱਤਾ, ਉਹਨਾਂ ਦੀ ਬਣਦੀ ਕਾਰਵਾਈ ਹੋ ਗਈ ਆ, ਠੀਕ। ਉਹਨਾਂ ਦਾ ਘਰ ਢਾਹੁਣ ਦਾ ਤੇ ਮਤਲਬ ਕੋਈ ਬਣਦਾ ਹੀ ਨਹੀਂ ਹੈ। ਜੋ ਉਹਨਾਂ ਦੀ ਕਾਰਵਾਈ ਬਣਦੀ, ਉਹਨਾਂ ਦੇ ਪਰਚੇ ਦਰਜ ਹੋ ਗਏ, ਆਪਣੀ ਸਜ਼ਾ ਭੁਗਤ ਰਹੇ ਆ। ਦੇਖੋ ਜੀ, ਜੇ ਪੁਲਿਸ ਨੇ ਪਰਚੇ ਦਰਜ ਕੀਤੇ ਆ, ਕੁਛ ਦੇਖ ਕੇ ਕੀਤੇ ਆ, ਕੋਈ ਕਾਰਵਾਈ ਕੀਤੀ ਆ ਉਹਨਾਂ ਤੇ, ਉਹ ਆਪਣੀ ਬਣਦੀ ਜਿਹੜੀ ਕਾਰਵਾਈ ਉਹਨਾਂ ਨੇ ਕਰ ਲਈ ਹੈ। ਜਿਨ੍ਹਾਂ ਤੇ ਪਰਚੇ ਹੋਏ ਆਪਣੀ ਸਜ਼ਾ ਭੁਗਤੇ ਕਰਦੇ ਹੋਏ ਬੰਦੇ ਜੇਲ੍ਹ 'ਚ।
ਜਿਸ ਤਰ੍ਹਾਂ ਕਿ ਹੋਆ, ਇਦਾਂ ਦੀ ਕੋਈ ਗੱਲਬਾਤ ਹੈਗੀ?
ਦੇਖੋ ਜੀ, ਸਾਰਾ ਪਿੰਡ ਸਾਰਾ ਪਿੰਡ ਨਹੀਂ ਨਸ਼ਾ ਕਰਦਾ। ਮੈਂ ਵੀ ਹੈਗਾ ਇੱਥੇ, ਸਾਡੇ ਸਰਪੰਚ ਸਾਹਿਬ ਰਹਿੰਦੇ ਆ ਇੱਥੇ, ਸਾਡੇ ਬੜੇ ਹੋਰ ਚਾਚੇ ਤਾਏ ਵੀ ਰਹਿੰਦੇ ਆ। ਇਹ ਸਾਰੇ ਕੋਈ ਨਸ਼ੇ ਦਾ ਕੰਮ ਥੋੜ੍ਹੀ ਕਰਦਾ ਪਿਆ। ਮੈਂ ਕਚਹਿਰੀ 'ਚ ਮੁੰਸ਼ੀ ਲੱਗਾ ਆ, ਕੋਈ ਸਾਡਾ ਬੰਦਾ ਰੇਲਵੇ 'ਚ ਆ, ਕੋਈ ਪੰਜਾਬ ਪੁਲਿਸ 'ਚ ਆ, ਕੋਈ ਅਮਰੀਕਾ, ਕੋਈ ਇੰਗਲੈਂਡ ਆ, ਕੋਈ ਕੈਨੇਡਾ ਆ। ਸਾਡੇ ਪਿੰਡ ਦੇ ਵਕੀਲ ਹੈਗੇ, ਸਾਡੇ ਪਿੰਡ 'ਚ ਜਨਰਲ, ਕਰਨਲ, ਆਫੀਸਰ, ਹਰ ਰੈਂਕ ਦਾ ਬੰਦਾ ਸਾਡੇ ਪਿੰਡ 'ਚ ਹੈਗਾ ਆ। ਸਾਰੇ ਬੰਦੇ ਇੱਥੇ ਨਸ਼ਾ ਵੇਚ ਕੇ ਥੋੜ੍ਹੀ ਘਰ ਬਣਾਏ ਦੇ ਸਾਰਿਆਂ ਨੇ।
ਟੋਟਲ ਕਿੰਨੇ ਪਿੰਡ ਘਰ ਨੇ ਪਿੰਡ ਦੇ ਵਿੱਚ?
ਪਿੰਡ 'ਚ ਸੌ ਤੋਂ ਵੱਧ ਘਰ ਹੈਗਾ ਜੀ।
ਤੇ ਕਿੰਨੇ ਘਰਾਂ ਨੂੰ ਨੋਟਿਸ ਆ ਗਿਆ ਜੀ?
ਇਕਹੱਤਰ ਘਰਾਂ ਨੂੰ ਨੋਟਿਸ ਆ ਚੁੱਕੇ।
ਕੀ ਕਰੋ?
ਪਲਾਨ ਇਹੀ ਹੈ ਜੀ, ਸਰਕਾਰ ਤੋਂ ਗੁਹਾਰ ਲਾਏ ਕਰਨੇ ਆ ਕਿ ਜੇ ਸਾਨੂੰ ਇਨਸਾਫ ਦਿੱਤਾ ਜਾਏਗਾ।
ਸਿੱਧੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੀ ਡੀਡਾ ਸਾਂਸੀਆ ਮਸਲਾ ਇਹ ਹੈ ਵੀ ਉਹਨਾਂ ਨੇ ਇਲੀਗਲ ਇਨਕਰੋਚਮੈਂਟ ਕੀਤੀ ਪਿੰਡ ਵਾਸੀਆਂ ਨੇ ਨਹਿਰ ਦੇ ਆਲੇ ਦੁਆਲੇ, ਅਤੇ ਸਰਕਾਰ ਇਸ ਮੈਟਰ ਨੂੰ ਲੈ ਕੇ ਬਹੁਤ ਸਖਤ ਹੈ। ਅੱਗੋਂ ਜੋ ਸਰਕਾਰ ਦੀ ਹਦਾਇਤਾਂ ਹੋਏਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਕੀ ਨੋਟਿਸ ਜਾਰੀ ਕੀਤੇ ਗਏ, ਕੀ ਕੀਤਾ ਗਿਆ?
ਨੋਟਿਸ ਜਾਰੀ ਕੀਤੇ, ਨਾਲ ਉਹਨਾਂ ਨੂੰ ਆਪਣਾ ਇਹ ਪੇਸ਼ੀ ਵੀ ਹੋਈ ਹੈ ਮੰਡਲ ਦਫ਼ਤਰ ਵਿੱਚ, ਉਹਨਾਂ ਨੂੰ ਬੁਲਾਇਆ ਵੀ ਗਿਆ ਅਤੇ ਬਾਕੀ ਜੋ ਕਾਰਵਾਈ ਹੋਈ ਆਪ ਜੀ ਨੂੰ ਸੂਚਿਤ ਕਰ ਦਿੱਤਾ ਜਾਏਗਾ ਸਮੇਂ ਸਿਰ, ਜੋ ਸਰਕਾਰ ਦੀਆਂ ਹਦਾਇਤਾਂ ਹੋਣਗੀਆਂ।
ਜੀ, ਕਿੰਨੇ ਲਗਭਗ ਘਰ ਨੇ ਉਹ?
ਘਰ ਤੇ ਕਾਫੀ ਜ਼ਿਆਦਾ ਹੈ, ਤੁਸੀਂ ਲਗਾ ਲਓ ਵੀ ਅੱਸੀ ਪਰਸੈਂਟ ਘਰ ਹੈਗੀ ਹੈ ਜਿਨ੍ਹਾਂ ਨੇ ਅਕਰੋਚਮੈਂਟ ਕੀਤੀ ਇਲੀਗਲ। ਹਾਂਜੀ।
ਅਗਲਾ ਪ੍ਰੋਸੈਸ ਸਰਕਾਰ ਦਾ ਕੀ ਚੱਲ ਰਿਹਾ ਜੀ?
ਅੱਗੋਂ ਪ੍ਰੋਸੈਸ ਸਰਕਾਰ ਦਾ ਇਹ ਹੈ ਵੀ ਉਹਨਾਂ ਨੋਟਿਸ ਦਿੱਤੇ ਹੈ, ਜੋ ਆਪਣਾ ਖਾਲੀ ਕਰਦੇ ਹੈ ਤੇ ਠੀਕ ਹੈ, ਨਹੀਂ ਤੇ ਅੱਗੋਂ ਜੋ ਜਾਰੀ ਹੋਣਗੀਆਂ ਹਦਾਇਤਾਂ ਸਾਨੂੰ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਸਰਕਾਰ।